ਹਾਂਜੀ, ਪੈ ਗਿਆ ਪੰਗਾ ਸਿੱਧੂ ਮੂਸੇਵਾਲਾ ਵਰਸਸ ਗੁਲਾਬ ਸਿੱਧੂ। ਸਿੱਧੂ ਦੇ ਬਰੋਟਾ ਗਾਣੇ ਵਿੱਚ ਕਿਉਂ ਠੋਕੀ ਮੰਜੀ ਗੁਲਾਬ ਸਿੱਧੂ ਦੀ? ਬਲਕਿ ਗੁਲਾਬ ਸਿੱਧੂ ਤਾਂ ਸੀ ਪੱਕਾ ਯਾਰ ਸਿੱਧੂ ਮੂਸੇਵਾਲੇ ਦਾ, ਫਿਰ ਕਿਉਂ ਗਾਣੇ ਵਿੱਚ ਕੀਤੀ ਲੱਸੀ ਗੁਲਾਬ ਸਿੱਧੂ ਦੀ? ਹਾਂਜੀ, ਗੁਲਾਬ ਸਿੱਧੂ ਵੀ ਸੁਣ ਕੇ ਹੋ ਗਿਆ ਹੈਰਾਨ ਅਤੇ ਇੰਸਟਾ ਤੇ ਲਾਈਵ ਹੋ ਕੇ ਦੱਸੀਆਂ ਕੁਝ ਗੱਲਾਂ। ਕੀ ਹੈ ਸੱਚ ਇਸ ਵੀਡੀਓ ਦਾ? ਬਣੇ ਰਹੋ ਸਾਡੇ ਨਾਲ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਹੋ ਸੱਚੇ ਫੈਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Update Live ਉੱਤੇ, ਜਿੱਥੇ ਪੰਜਾਬ ਦੀ ਹਰ ਵੱਡੀ ਖਬਰ ਮਿਲਦੀ ਹੈ ਸਭ ਤੋਂ ਤੇਜ਼ ਅਤੇ ਸਭ ਤੋਂ ਸੱਚੀ। ਅੱਜ ਦੀ ਖਬਰ ਮੁੜ ਚਰਚਾ ਵਿੱਚ ਆਈ ਏ। ਗੁਲਾਬ ਸਿੱਧੂ ਨੇ ਸਿੱਧੂ ਮੂਸੇਵਾਲੇ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ, ਜਿਸ ਨੇ ਸੋਸ਼ਲ ਮੀਡੀਆ ਤੇ ਹੰਗਾਮਾ ਖੜਾ ਕਰ ਦਿੱਤਾ ਏ। ਗੁਲਾਬ ਸਿੱਧੂ ਦਾ ਚੌਂਕਾਉਣ ਵਾਲਾ ਬਿਆਨ। ਦੋਸਤੋ, ਇੱਕ ਨਵੇਂ ਇੰਟਰਵਿਊ ਦੌਰਾਨ ਗੁਲਾਬ ਸਿੱਧੂ ਨੇ ਸਿੱਧੂ ਮੂਸੇਵਾਲੇ ਬਾਰੇ ਕੁਝ ਐਸਾ ਕਹਿ ਦਿੱਤਾ, ਕੁਝ ਮਿੰਟਾਂ 'ਚ ਹੀ ਇਹ ਕਲਿੱਪ ਵਾਇਰਲ ਹੋ ਗਈ। ਉਹ ਕਹਿੰਦਾ ਹੈ ਕਿ ਸਿੱਧੂ ਮੂਸੇਵਾਲੇ ਦਾ ਨਾਮ ਅੱਜ ਵੀ ਕਈ ਲੋਕ ਆਪਣੇ ਫਾਇਦੇ ਲਈ ਵਰਤਦੇ ਹਨ, ਪਰ ਉਹ ਲੈਗੇਸੀ ਨਾਲ ਖੇਡਣਾ ਆਸਾਨ ਨਹੀਂ। ਦੋਸਤੋ, ਇਹ ਲਾਈਨ ਸੋਸ਼ਲ ਮੀਡੀਆ ਤੇ ਆਉਂਦਾ ਹੀ ਫੈਨਾਂ ਨੇ ਚੱਕ ਲਈ ਅਤੇ ਕਮੈਂਟ ਸੈਕਸ਼ਨ ਭਰ ਗਏ। ਪੰਜਾਬ ਹੀ ਨਹੀਂ ਪਰ ਦੁਨੀਆ ਭਰ ਦੇ ਸਿੱਧੂ ਦੇ ਫੈਨਾਂ ਨੇ ਬਿਆਨ ਸੁਣ ਕੇ ਦੋ ਹਿੱਸੇ ਬਣਾ ਲਏ। ਇੱਕ ਪਾਸੇ ਜੋ ਗੁਲਾਬ ਸਿੱਧੂ ਨਾਲ ਸਹਿਮਤ ਨੇ, ਕਹਿੰਦੇ ਨੇ ਸੱਚਾਈ ਆਖਿਰ ਗੇਮ ਖਰਾਬ ਕਰਨ ਵਾਲੇ ਬਹੁਤ ਨੇ, ਅਤੇ ਦੂਜੇ ਪਾਸੇ ਕੁਝ ਫੈਨਾਂ ਨੇ ਕਿਹਾ ਸਿੱਧੂ ਦੀ ਲੈਗੇਸੀ ਦੇ ਨਾਂ ਤੇ ਗੱਲ ਕਰਕੇ ਹਾਈਪ ਨਾ ਬਣਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਦੋਸਤੋ, ਸੋਸ਼ਲ ਮੀਡੀਆ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਗੁਲਾਬ ਸਿੱਧੂ ਹੁਣ ਸਿੱਧੂ ਮੂਸੇਵਾਲੇ ਨਾਲ ਜੁੜਿਆ ਇੱਕ ਨਵਾਂ ਟ੍ਰਿਬਿਊਟ ਪ੍ਰੋਜੈਕਟ ਲੈ ਕੇ ਆ ਸਕਦਾ ਹੈ। ਹਾਲਾਂਕਿ ਕੋਈ ਆਫੀਸ਼ੀਅਲ ਅਨਾਉਂਸਮੈਂਟ ਨਹੀਂ, ਪਰ ਫੈਨਸ ਕਹਿ ਰਹੇ ਨੇ ਜੋ ਇਹ ਹੋਇਆ ਤਾਂ ਪੰਜਾਬ ਦਾ ਇੰਟਰਨੈਟ ਹਿਲਾ ਦੇਵਾਂਗੇ। ਸਾਡੀ ਨਜ਼ਰ ਵਿੱਚ ਦੋਸਤੋ, ਸਿੱਧੂ ਮੂਸੇਵਾਲਾ ਇੱਕ ਨਾਮ ਨਹੀਂ, ਇੱਕ ਯਾਦ ਹੈ, ਇੱਕ ਬ੍ਰਾਂਡ ਹੈ। ਉਸਦੇ ਬਾਰੇ ਆਉਣ ਵਾਲੇ ਹਰ ਬਿਆਨ ਕਦੇ ਪੋਜ਼ਿਟਿਵ ਬਣਦੇ ਨੇ ਅਤੇ ਕਦੇ ਕੰਟਰੋਵਰਸੀ ਵਾਲੇ, ਪਰ ਹਰ ਵਾਰ ਇੱਕ ਗੱਲ ਸਾਬਿਤ ਹੁੰਦੀ ਹੈ, ਸਿੱਧੂ ਦੀ ਗੱਲ ਅੱਜ ਵੀ ਟ੍ਰੈਂਡ ਬਣਦੀ ਏ। ਹੁਣ ਤੁਸੀਂ ਦੱਸੋ ਦੋਸਤੋ, ਗੁਲਾਬ ਸਿੱਧੂ ਦਾ ਬਿਆਨ ਸੱਚਾਈ ਸੀ ਜਾਂ ਕੰਟਰੋਵਰਸੀ ਬਣਾਉਣ ਦੀ ਕੋਸ਼ਿਸ਼ ਸੀ? ਆਪਣੇ ਵਿਊ ਜ਼ਰੂਰ ਕਮੈਂਟ ਵਿੱਚ ਲਿਖੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ Punjab Update Live ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।